ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈਗੀ ਮੱਝਾਂ ਵਾਲੇ ਵੀਰਾਂ ਵਾਸਤੇ ਹੈ। ਸੋ ਇਹ ਜਿਹੜਾ ਵਿਸ਼ਾ ਸੀਗਾ, ਇਹ ਅੱਜ ਮੈंने ਡਿਸਕਸ ਕੀਤਾ ਸੀ ਆਪਣੇ ਪੰਜਾਬ ਫੂਡ ਦੇ ਵਿਗੜ ਵਾਲੇ ਹੈ ਆਪਣੇ ਭੰਗੂ ਸਾਹਿਬ, ਉਹਨਾਂ ਨੇ ਮੈਨੂੰ ਕਿਹਾ ਸੀ ਮੱਝਾਂ ਬਾਰੇ ਬਹੁਤ ਜ਼ਿਆਦਾ ਕਹਿੰਦੇ ਵੀ ਜ਼ਰੂਰਤ ਹੈ ਬਹੁਤ ਸਾਰੀਆਂ ਗੱਲਾਂ ਦੱਸਣ ਦੀ। ਸੋ ਆਪਾਂ ਵਿਸਤਾਰ ਸਹਿਤ ਇਹਦੇ ਬਾਰੇ ਚਰਚਾ ਕਰਾਂਗੇ। ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਹ ਵਿਸ਼ਾ ਇਹ ਕਿਹਾ ਇਹਦੇ ਬਾਰੇ ਗੱਲ ਕਰਨ ਨੂੰ। ਸੋ ਮੱਝਾਂ ਦੇ ਵਿੱਚ ਕੀ ਹੈ, ਦੇਖੋ ਵਧੀਆ ਮੱਝਾਂ ਕਿਵੇਂ ਤਿਆਰ ਕਰੀਏ। ਮੱਝਾਂ ਦੇ ਵਿੱਚ ਇਹ ਹੈ ਵੀ ਮੱਝਾਂ ਦੀ ਅਹਿਮੀਅਤ ਗਾਵਾਂ ਤੋਂ ਘੱਟ ਨਹੀਂ ਹੈਗੀ। ਔਰ ਮੱਝਾਂ ਦੇ ਬਾਰੇ ਇੱਕ ਹੋਰ ਵੀ ਗੱਲ ਹੈ ਵੀ ਜਦੋਂ ਮੱਝਾਂ ਦੀ ਗੱਲ ਹੁੰਦੀ ਹੈ, ਅਸੀਂ ਬਹੁਤ ਵਾਰੀ ਇਹ ਦੇਖਦੇ ਹਾਂ ਵੀ ਸ਼ਾਇਦ ਹਰਿਆਣੇ 'ਚ ਹੀ ਵਧੀਆ ਮੱਝਾਂ ਨੇ। ਪੰਜਾਬ 'ਚ ਵੀ ਮੱਝਾਂ ਦੀਆਂ ਬਹੁਤ ਵਧੀਆ ਕਿਸਮਾਂ ਹੁਣ ਮਿਲ ਜਾਂਦੀਆਂ, ਖਾਸ ਕਰਕੇ ਮੁਰ੍ਹਾ ਜਿਹੜੀ ਹੈਗੀ ਸਾਡੇ ਇੱਧਰ ਲੁਧਿਆਣੇ ਤੋਂ ਇੱਧਰਲੇ ਪਾਸੇ ਤੇ ਲੁਧਿਆਣੇ ਤੋਂ ਪਰਲੇ ਪਾਸੇ ਜੇ ਅਸੀਂ ਲਾਈਏ ਫਿਰੋਜ਼ਪੁਰ, ਤਰਨਤਾਰਨ ਅਤੇ ਅੰਮ੍ਰਿਤਸਰ, ਉੱਧਰ ਨੀਲੀ ਰਾਵੀ। ਸੋ ਨੀਲੀ ਅਤੇ ਰਾਵੀ ਬੇਸਿਕਲੀ ਇਹ ਦੋ ਅਲੱਗ-ਅਲੱਗ ਬਰੀਡਾਂ ਨੇ ਪਾਕਿਸਤਾਨ 'ਚ, ਸਾਡੇ ਇਹ ਇੱਕੋ ਬਰੀਡ ਹੈ ਇਹ। ਦੇਖੋ ਕੀ ਕੀ ਸਮੱਸਿਆਵਾਂ ਨੇ ਅਤੇ ਕੀ ਕੀ ਹੱਲ ਹੈ, ਪ੍ਰੈਕਟੀਕਲ ਚੀਜ਼ਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਪਹਿਲੀ ਗੱਲ ਇਹ ਹੈ, ਜੇ ਅਸੀਂ ਕੱਟੀਆਂ ਵੱਛੀਆਂ ਦੀ ਗੱਲ ਲਈਏ, ਮੱਝਾਂ 'ਚ ਹਲੇ ਵੀ ਲੋਕ ਕਾਫ ਸਟਾਰਟਰ ਨਹੀਂ ਖਵਾਉਂਦੇ ਹੈਗੇ, ਬਹੁਤ ਘੱਟ ਖਵਾਉਂਦੇ ਆ। ਇਹ ਬਹੁਤ ਵੱਡਾ ਮਸਲਾ ਹੈ। ਕਾਫ ਸਟਾਰਟਰ ਖਵਾਉਣ ਨਾਲ ਹੀ ਸਹੀ ਰਿਊਮਨ ਬਣਨਾ ਹੈ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਤਿੰਨ ਮਹੀਨੇ ਪਹਿਲੇ ਕਾਫ ਸਟਾਰਟਰ ਖਵਾਉਣਾ ਬਹੁਤ ਜ਼ਰੂਰੀ ਹੈ। ਔਰ ਤਿੰਨ ਮਹੀਨਿਆਂ 'ਚ ਤਿੰਨ ਥੈਲੇ ਪੱਚੀ ਕਿੱਲੋ ਦੇ ਸੱਤਰ ਪਝੱਤਰ ਕਿੱਲੋ ਕਾਫ ਸਟਾਰਟਰ ਖਵਾਉਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ ਕੀ ਹੈ ਵੀ ਦੁੱਧ ਜਿਹੜਾ ਹੈਗਾ, ਜਦੋਂ ਕੱਟੀ ਸਾਡੀ ਜਿਹੜੀ ਹੈਗੀ, ਕੱਟੀਆਂ ਕਿਉਂਕਿ ਥੋੜ੍ਹੀਆਂ ਖਾਣ 'ਚ ਢਿੱਲੀਆਂ ਹੁੰਦੀਆਂ, ਇਸ ਕਰਕੇ ਟਾਈਮ ਲੈ ਲੈਂਦੀਆਂ। ਜਦੋਂ ਕੱਟੀ ਵੱਛੀ ਜਿਹੜੀ ਹੈਗੀ, ਕੱਟੀ ਖਾਸ ਕਰਕੇ ਆਪਾਂ ਗੱਲ ਕਰ ਰਹੇ ਹਾਂ, ਸੱਤ ਸੌ ਅੱਠ ਸੌ ਗ੍ਰਾਮ ਕਾਫ ਸਟਾਰਟਰ ਖਾਣ ਲੱਗ ਜੇ ਤਾਂ ਦੁੱਧ ਬੰਦ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਉਹ ਤੋਂ ਬਾਅਦ ਵੀ ਦੁੱਧ ਦਿੰਦੇ ਰਹਿੰਦੇ ਆ, ਉਹਦਾ ਫਾਇਦੇ ਦੀ ਬਜਾਏ ਨੁਕਸਾਨ ਹੋ ਸਕਦਾ। ਪਹਿਲੀ ਗੱਲ ਇਹ ਹੈ ਵੀ ਵਧੀਆ ਫੈਟ ਵਾਲਾ ਦੁੱਧ ਹੈ, ਵਧੀਆ ਮਾਰਕੀਟ 'ਚ ਵੇਚਿਆ ਜਾ ਸਕਦਾ। ਦੂਜੀ ਗੱਲ ਹੈ ਕੱਟੀ ਨੂੰ ਉਹਦੀ ਜ਼ਰੂਰਤ ਨਹੀਂ ਹੈਗੀ, ਕਾਫ ਸਟਾਰਟਰ ਦੀ ਜ਼ਿਆਦਾ ਜ਼ਰੂਰਤ ਹੈ। ਦੂਜੀ ਗੱਲ ਹੈ, ਜੇ ਆਪਾਂ ਮੰਨ ਲਓ ਸਾਡੀ ਤੀਹ ਪੈਂਤੀ ਕਿੱਲੋ ਦੀ ਕੱਟੀ ਹੈ ਅਤੇ ਆਪਾਂ ਤਿੰਨ ਮਹੀਨੇ 'ਚ ਉਹਦਾ ਸੱਠ ਪੈਂਹਠ ਕਿੱਲੋ ਵਜਨ ਹੋਰ ਜੋੜ ਲਿਆ, ਨੱਬੇ ਕਿੱਲੋ ਦੇ ਨੇੜੇ ਹੋ ਗਿਆ ਉਹਦਾ, ਤਾਂ ਤੁਸੀਂ ਆਰਾਮ ਨਾਲ ਉਹਨੂੰ ਗਰੋਅਰ FEED ਵੀ ਪਾ ਸਕਦੇ ਹੋ ਸਿੱਧੀ, ਜਾਂ ਫਿਰ ਅਸੀਂ ਉਹਨੂੰ ਤਿੰਨ ਮਹੀਨੇ ਗਰੋਅਰ ਖਵਾ ਕੇ ਉਹਨੂੰ ਬਾਅਦ 'ਚ ਹੀਫਰ FEED 'ਤੇ ਵੀ ਲੈ ਜਾ ਸਕਦੇ ਹਾਂ।
ਗਰੋਅਰ ਖਵਾਉਣ ਦੇ ਕੁਝ ਫਾਇਦੇ ਵੀ ਹੈ। ਮੇਨ ਗੱਲ ਇਹ ਹੁੰਦੀ ਹੈ ਵੀ ਦੇਖੋ, ਜਿਹੜੀ ਪਹਿਲਾ ਫੇਜ਼ ਹੈ ਜਿਹੜਾ ਕਾਫ ਸਟਾਰਟਰ ਵਾਲਾ, ਉਸ ਫੇਜ਼ ਦੇ ਵਿੱਚ ਦੋ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਪਹਿਲੀ ਗੱਲ ਤਾਂ ਹੈ ਕਿ ਵਿਟਾਮਿਨ ਤੇ ਮਿਨਰਲ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੇ ਵਿਟਾਮਿਨ ਤੇ ਮਿਨਰਲ ਚਾਹੀਦੇ ਹੁੰਦੇ ਆ। ਦੂਜਾ ਸੀ ਕੱਟੀ ਨੂੰ ਟੌਕਸਿਨ ਤੋਂ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤਾਂ ਤੋਂ ਬਚਾਉਣਾ ਬਹੁਤ ਜ਼ਰੂਰੀ ਹੁੰਦਾ। ਤੀਜਾ, ਜਿਵੇਂ ਆਪਾਂ ਪਿਛਲੇ ਵਾਰ ਵੀ ਗੱਲ ਕੀਤੀ, ਉਹ ਹੁੰਦਾ ਵੀ ਕੱਟੀ ਨੂੰ ਅਸੀਂ ਮੋਕ ਲੱਗਣ ਤੋਂ ਬਚਾਉਣਾ ਬਹੁਤ ਜ਼ਰੂਰੀ ਹੁੰਦਾ। ਜਿਹੜਾ ਵਿੱਚ ਵਾਲਾ ਫੇਜ਼ ਹੈ, ਤਿੰਨ ਮਹੀਨੇ ਤੋਂ ਨੌਂ ਮਹੀਨੇ ਵਾਲਾ ਫੇਜ਼, ਇਹ 'ਚ ਅਸੀਂ ਸਿਰਫ ਇਹ ਧਿਆਨ ਰੱਖਣਾ ਹੁੰਦਾ ਵੀ ਕੱਟੀ ਸਾਡੀ ਬਿਮਾਰ ਨਾ ਹੋਵੇ ਤੇ ਉਹਦਾ ਵਜ਼ਨ ਵੱਧਦਾ ਰਹੇ। ਸੱਤਵੇਂ ਅੱਠਵੇਂ ਮਹੀਨੇ ਅਸੀਂ ਜੇ ਹੀਫਰ FEED ਸ਼ੁਰੂ ਕਰਦੇ ਹਾਂ ਤਾਂ ਦੁਬਾਰਾ ਜਿਹੜਾ ਹੀਫਰ FEED ਵਾਲਾ ਜਿਹੜਾ ਸਮਾਂ ਹੈਗਾ, ਉਹ ਬਹੁਤ ਜ਼ਰੂਰੀ ਸਮਾਂ। ਉੱਥੇ ਅਸੀਂ ਇਹ ਦੇਖਣਾ ਹੁੰਦਾ ਵੀ ਤੇਲ ਜਿਹੜਾ ਹੈਗਾ, ਤੇਲ ਦੀ ਮਾਤਰਾ ਬੜੀ ਘੱਟ ਰੱਖਣੀ ਹੁੰਦੀ ਹੈ FEED ਦੇ ਵਿੱਚ। ਜੇ ਅਸੀਂ ਉਦੋਂ ਤੇਲ ਦੀ ਮਾਤਰਾ ਜ਼ਿਆਦਾ ਰੱਖਦੇ ਹਾਂ FEED ਦੇ ਵਿੱਚ, ਜਾਂ ਵੜੇਵੇਂ ਪਾਈ ਜਾਂਦੇ ਹਾਂ ਜਾਂ ਵੜੇਵਿਆਂ ਦੀ ਖਲ ਪਾਈ ਜਾਂਦੇ ਹਾਂ, ਤਾਂ ਉਹਦੇ ਨਾਲ ਕੀ ਹੁੰਦਾ ਹੈ, ਜਾਂ ਅਸੀਂ ਕੀ ਕਰਦੇ ਹਾਂ ਵੀ ਛੇ ਸੱਤ ਮਹੀਨੇ ਦੀ, ਅੱਠ ਮਹੀਨੇ ਦੀ ਕੱਟੀ ਨੂੰ ਮੱਝਾਂ ਵਾਲੀ FEED ਪਾਉਣੀ ਸ਼ੁਰੂ ਕਰ ਦਿੰਦੇ ਹਾਂ, ਦੁੱਧ ਦੇਣ ਵਾਲੇ ਪਸ਼ੂਆਂ ਵਾਲੀ FEED ਪਾਉਣੀ ਸ਼ੁਰੂ ਕਰ ਦਿੰਦੇ ਹਾਂ, ਤਾਂ ਇਹੋ ਜਿਹੀਆਂ ਕੱਟੀਆਂ ਵੱਛੀਆਂ ਮੋਟੀਆਂ ਹੋ ਜਾਂਦੀਆਂ। ਇਹਨਾਂ 'ਚ ਇੱਕ ਵਿਗਿਆਨਿਕ ਤੌਰ 'ਤੇ ਆਪਾਂ ਗੱਲ ਕਰਦੇ ਹਾਂ, ਗੋਨੈਡਲ ਐਕਸਸ ਬਣਦੀ ਹੈ। ਜਿਹੜੀ ਗੋਨੈਡਲ ਐਕਸਸ ਬਣਨਾ ਬੱਚੇਦਾਨੀ ਤੇ ਥਣਾਂ ਦਾ ਵਿਕਾਸ ਹੁੰਦਾ। ਉਹਦੇ ਨਾਲ ਕੀ ਹੁੰਦਾ, ਬੱਚੇਦਾਨੀ ਤੇ ਥਣਾਂ ਦੇ ਸੈੱਲਾਂ 'ਚ ਚਰਬੀ ਬਹੁਤ ਜ਼ਿਆਦਾ ਭਰ ਜਾਂਦੀ ਹੈ। ਪਹਿਲੀ ਵੱਡੀ ਗਲਤੀ ਅਸੀਂ ਕੀਤੀ ਸੀ ਜਦੋਂ ਅਸੀਂ ਕਾਫ ਸਟਾਰਟਰ ਨਹੀਂ ਪੂਰਾ ਖਵਾਇਆ ਸੀ। ਦੂਜੀ ਵੱਡੀ ਗਲਤੀ ਅਸੀਂ ਕਰਦੇ ਹਾਂ ਜਿਹੜਾ ਅਸੀਂ ਹੀਫਰ ਪੂਰੀ ਨਹੀਂ ਖਵਾਉਂਦੇ ਹੈਗੇ। ਹੀਫਰ FEED ਜਿਹੜੀ ਹੈਗੀ, ਜਦੋਂ ਤੱਕ ਸਾਡੀ ਕੱਟੀ ਵੱਛੀ ਗੱਭਣ ਨਹੀਂ ਹੁੰਦੀ ਹੈਗੀ, ਤਿੰਨ ਚਾਰ ਮਹੀਨੇ ਦੀ ਗੱਭਣ ਕੱਟੀ ਤੱਕ, ਪੰਜ ਛੇ ਮਹੀਨੇ ਦੀ ਗੱਭਣ ਕੱਟੀ ਤੱਕ ਵੀ ਹੀਫਰ FEED ਬੜੇ ਆਰਾਮ ਨਾਲ ਖਵਾਈ ਜਾ ਸਕਦੀ ਹੈ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਹੀਫਰ FEED ਦੇ ਵਿੱਚ ਇਹ ਹੈ, ਇਹਦੇ ਬਾਰੇ ਆਪਾਂ ਪਹਿਲਾਂ ਬਹੁਤ ਸਾਰੀ ਚਰਚਾ ਕੀਤੀ ਹੈ ਵੀ ਫਾਰਮੂਲਾ ਕਿੱਦਾਂ ਬਣਾਉਣਾ, ਤੁਸੀਂ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ, ਦੋ ਤਿੰਨ ਵੀਡੀਓ ਇਹ 'ਤੇ ਹੈਗੀਆਂ। ਮੇਨ ਗੱਲ ਇਹ ਹੈ, ਹੀਫਰ FEED ਜਿਹੜੀ ਹੈਗੀ, ਤੁਹਾਨੂੰ ਕੋਈ ਕੁਛ ਵੀ ਕਵੇ, ਇਹਦੀ ਮਾਤਰਾ ਚਾਰ ਕਿੱਲੋ ਤੋਂ ਘੱਟ ਇੱਕ ਦਿਨ 'ਚ ਨਹੀਂ ਹੋਣੀ ਚਾਹੀਦੀ। ਦੂਜੀ ਗੱਲ ਇਹ ਹੈ, ਹੀਫਰ FEED ਜਦੋਂ ਵੀ ਤੁਸੀਂ ਖਵਾਉਣੀ ਹੈ ਕੱਟੀ ਨੂੰ, ਸਾਡੀ ਝੋਟੀ ਨੂੰ ਪੰਜਾਹ ਸੱਠ ਗ੍ਰਾਮ ਬਫਰ ਜ਼ਰੂਰ ਮਿਲਣਾ ਚਾਹੀਦਾ। ਵਿਟਾਮਿਨ ਤੇ ਮਿਨਰਲ ਪੂਰੀ ਮਾਤਰਾ 'ਚ ਮਿਲਣੇ ਚਾਹੀਦੇ, ਖਾਸ ਕਰਕੇ ਜਿਹੜੇ ਅੱਠ ਲਘੂ ਤੱਤ ਨੇ, ਜ਼ਿੰਕ, ਕਾਪਰ, ਕੋਬਾਲਟ, ਮੈਗਨੀਜ਼ ਹੈ, ਆਇਓਡੀਨ ਹੈ, ਆਇਰਨ ਹੈ, ਕ੍ਰੋਮੀਅਮ ਹੈ, ਸਿਲੀਨੀਅਮ ਹੈ। ਵਿਟਾਮਿਨ ਹੈਗੇ ਏ, ਡੀ ਥ੍ਰੀ, ਬੀ ਹੈ, ਈ ਹੈ ਵਿਟਾਮਿਨ। ਵਿਟਾਮਿਨ ਈ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ। ਵਿਟਾਮਿਨ ਸੀ ਜ਼ਰੂਰ ਮਿਲਣਾ ਚਾਹੀਦਾ। ਵਿਟਾਮਿਨ ਸੀ ਜਿਹੜਾ ਖੂਨ ਦੀ ਸਫਾਈ ਕਰਦਾ, ਵਿਟਾਮਿਨ ਈ ਜਿਹੜਾ ਹੈਗਾ ਸੈੱਲਾਂ ਦੀ ਸਫਾਈ ਕਰਦਾ। ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ। ਔਰ ਜਿਹੜੀ ਹੀਫਰ FEED ਅਸੀਂ ਕੱਟੀ ਨੂੰ ਦੇਣੀ ਹੈ, ਉਹਦੇ ਵਿੱਚ ਅਸੀਂ ਝੋਟੀ ਨੂੰ ਜਿਹੜੀ ਦੇਣੀ ਹੈ, ਉਹ 'ਚ ਮੱਕੀ ਤੇ ਸੋਇਆਬੀਨ ਦੀ ਵਧੀਆ ਮਾਤਰਾ ਹੋਣੀ ਬਹੁਤ ਜ਼ਰੂਰੀ ਹੈ।
ਮਸਟਰਡ ਡੀਓਸੀ ਜਿਹੜੀ ਸਰ੍ਹੋਂ ਦੀ ਖਲ ਹੈ, ਉਹ ਵੀ ਹੋਣੀ ਚਾਹੀਦੀ ਹੈ। ਪਰ ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ। ਇੱਥੇ ਕੋਈ ਵੀ ਕੰਜੂਸੀ ਕੀਤੀ ਬਹੁਤ ਜ਼ਿਆਦਾ ਮਹਿੰਗੀ ਪੈ ਸਕਦੀ ਹੈ, ਕਿਉਂਕਿ ਕੀ ਹੁੰਦਾ ਵੀ ਸਾਡੀਆਂ ਜਿਹੜੀਆਂ ਮੱਝਾਂ ਨੇ, ਅਸੀਂ ਆਰਾਮ ਨਾਲ ਅੱਠ ਦਸ ਸੂਏ ਮੱਝ ਤੋਂ ਲੈ ਸਕਦੇ ਹਾਂ ਜੇ ਅਸੀਂ ਇਸ ਵੇਲੇ ਸਹੀ ਸੰਭਾਲ ਕਰ ਲਈਏ। ਉਦੋਂ ਬਾਅਦ ਹੈਗਾ ਟੀਕਾ ਭਰਾਉਣ ਦੀ ਗੱਲ। ਟੀਕਾ ਭਰਾਉਣ ਲੱਗੇ ਦੇਖੋ, ਅਸੀਂ ਇਹ ਕਹਿੰਦੇ ਹਾਂ ਵੀ ਤਿੰਨ ਸਾਲ ਦੀ ਝੋਟੀ ਨੂੰ ਅਸੀਂ ਪਹਿਲਾ ਸੂਆ ਲੈ ਸਕਦੇ ਹਾਂ, ਪਰੰਤੂ ਅਸੀਂ ਇਹ ਯਾਦ ਰੱਖਣਾ ਵੀ ਜਦੋਂ ਅਸੀਂ ਉਹਦੇ ਟੀਕਾ ਭਰਾਉਣਾ, ਮੰਨ ਲਓ ਅਸੀਂ ਛੱਤੀ ਮਹੀਨੇ ਦੀ ਸਵਾਉਣੀ ਹੈ, ਜਦੋਂ ਪਿੱਛੇ ਅਸੀਂ ਲਾਈਏ ਉਦੋਂ ਦਸ ਗਿਆਰਾਂ ਮਹੀਨੇ, ਬਾਰਾਂ ਮਹੀਨੇ ਪਹਿਲਾਂ, ਇੱਕ ਸਾਲ ਪਹਿਲਾਂ, ਉਹਦਾ ਵਜ਼ਨ ਜਿਹੜਾ ਹੈਗਾ ਟੀਕਾ ਭਰਾਉਣ ਲੱਗੇ ਚਾਰ ਕੁਇੰਟਲ ਤੋਂ ਘੱਟ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਕਹਿੰਦੇ ਢਾਈ ਕੁਇੰਟਲ, ਤਿੰਨ ਕੁਇੰਟਲ। ਜਿਹਦੇ ਤੁਸੀਂ ਘੱਟ ਵਜ਼ਨ ਤੇ ਟੀਕਾ ਭਰਾਤਾ, ਉਹ ਗੱਭਣ ਰਹਿ ਵੀ ਗਈ, ਉਹਦਾ ਪੂਰਾ ਵਿਕਾਸ ਨਹੀਂ ਹੋਣਾ, ਉਹਨੇ ਪੂਰਾ ਦੁੱਧ ਨਹੀਂ ਦੇਣਾ, ਉਹਨੇ ਪੂਰੇ ਸੂਏ ਨਹੀਂ ਦੇਣੇ ਹੈਗੇ। ਗੱਲਾਂ ਬੜੀਆਂ ਛੋਟੀਆਂ ਛੋਟੀਆਂ, ਪਰ ਇਹਨਾਂ ਦੇ ਨੁਕਸਾਨ ਬੜੇ ਵੱਡੇ ਹੈ। ਉਸ ਤੋਂ ਬਾਅਦ ਦੇਖੋ ਕੀ ਹੈ, ਜਿਹੜੀਆਂ ਗੱਭਣ ਸਾਡੀਆਂ ਜਿਹੜੀਆਂ ਹੈਗੀਆਂ ਝੋਟੀਆਂ, ਗੱਭਣ ਝੋਟੀਆਂ 'ਚ ਅਸੀਂ ਇਹ ਗੱਲ ਦਾ ਖਾਸ ਧਿਆਨ ਰੱਖਣਾ ਹੈ ਵੀ ਉਹਨਾਂ ਦੇ ਵਿੱਚ ਗੋਹਾ ਸਖਤ ਨਾ ਹੋਵੇ। ਗੋਹੇ ਦਾ ਸਖਤ ਹੋਣਾ ਥੋੜ੍ਹਾ ਜਿਹਾ ਹੀ ਬੜਾ ਵੱਡਾ ਪੰਗਾ ਪਾ ਸਕਦਾ ਹੈ। ਉਹਦੇ ਵਾਸਤੇ ਜ਼ਰੂਰੀ ਕੀ ਹੈ ਵੀ ਸੌ ਡੇਢ ਸੌ ਗ੍ਰਾਮ ਉਹਨਾਂ ਨੂੰ ਮਿਨਰਲ ਮਿਕਸਚਰ ਵਧੀਆ ਕੁਆਲਿਟੀ ਦਾ ਮਿਲਦਾ ਰਹੇ। ਦੂਜੀ ਗੱਲ, ਉਹਨਾਂ ਨੂੰ ਸੌ ਗ੍ਰਾਮ ਬਫਰ ਜਿਹੜੀ ਗੱਭਣ ਝੋਟੀ ਹੈ ਉਹਨੂੰ ਮਿਲਦਾ ਰਹੇ। ਤੂੜੀ ਦੀ ਮਾਤਰਾ ਜ਼ਿਆਦਾ ਨਹੀਂ ਹੋਣੀ ਚਾਹੀਦੀ ਹੈਗੀ। FEED ਦੀ ਮਾਤਰਾ ਜਿਹੜੀ ਹੈਗੀ ਚਾਰ ਕਿੱਲੋ ਤੋਂ ਘੱਟ ਇੱਕ ਦਿਨ ਦੀ ਨਹੀਂ ਹੋਣੀ ਚਾਹੀਦੀ। ਹਰਾ ਚਾਰਾ ਜਾਂ ਮੱਕੀ ਦਾ ਅਚਾਰ ਜੋ ਵੀ ਹੈਗਾ ਤੁਹਾਡਾ, ਉਹ ਜੇ ਮੱਕੀ ਦਾ ਅਚਾਰ ਹੈ ਤਾਂ ਪੰਦਰਾਂ ਵੀਹ ਕਿੱਲੋ ਤੱਕ ਮੱਕੀ ਦਾ ਅਚਾਰ ਉਹਨੂੰ ਪੈਣਾ ਚਾਹੀਦਾ ਹੈਗਾ। ਤੂੜੀ ਜਿਹੜੀ ਹੈਗੀ ਕਿੱਲੋ ਸਵੇਰੇ ਸ਼ਾਮ ਤੋਂ ਜ਼ਿਆਦਾ, ਮਤਲਬ ਦੋ ਕਿੱਲੋ ਤੋਂ ਤੂੜੀ ਨਹੀਂ ਦੇਣੀ ਚਾਹੀਦੀ। ਗੋਹਾ ਨਰਮ ਰੱਖਣਾ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਬਫਰ ਨਾ ਦਿੱਤਾ ਉਸ ਵੇਲੇ ਤਾਂ ਬਹੁਤ ਵੱਡੀ ਸਮੱਸਿਆ ਆ ਜਾਂਦੀ ਹੈ। ਕਿਉਂਕਿ ਹੁੰਦਾ ਕੀ ਹੈ, ਦੇਖੋ ਥੋੜ੍ਹਾ ਜਿਹਾ ਝੋਟੀਆਂ ਜ਼ੋਰ ਲਾਉਂਦੀਆਂ ਤੇ ਝੋਟੀਆਂ 'ਚ ਅਬੋਰਸ਼ਨ ਹੋਣ ਦੇ ਜਾਂ ਫਲ ਸਿੱਟਣ ਦੇ ਜਾਂ ਬੱਚਾ ਸੁੱਟਣ ਦੇ ਚਾਂਸ ਬਹੁਤ ਜ਼ਿਆਦਾ ਬਣ ਜਾਂਦੇ ਆ। ਉਦੋਂ ਬਾਅਦ ਦੇਖੋ ਜਿਹੜੀਆਂ ਸਾਡੀਆਂ ਮੱਝਾਂ ਜਿਨ੍ਹਾਂ ਨੇ ਬੱਚਾ ਦੇਤਾ ਜਾਂ ਮੱਝ ਬੱਚਾ ਦੇਣ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਮਹੀਨਾ ਪਹਿਲਾਂ ਟਰਾਂਜੀਸ਼ਨ MANAGEMENT ਜਿਹੜਾ ਹੁਣ ਸਮਾਂ ਆ ਰਿਹਾ, ਅਸੀਂ ਇਹ ਗੱਲ ਧਿਆਨ ਰੱਖਣੀ ਹੈ ਵੀ ਮੱਝਾਂ ਦੇ ਵਿੱਚ ਜੇ ਅਸੀਂ ਟਰਾਂਜੀਸ਼ਨ FEED ਹੈ ਜਿਹੜੀ ਸੂਣ ਤੋਂ ਜੇ ਅਸੀਂ ਵੀਹ ਦਿਨ ਪਹਿਲਾਂ ਦੇਣੀ ਹੈ, ਜਦੋਂ ਅਸੀਂ ਇਹ ਧਿਆਨ ਰੱਖਣਾ ਵੀ ਉਦੋਂ ਮੱਝਾਂ ਨੂੰ ਖੁੱਲ੍ਹਾ ਰੱਖਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਮੱਝਾਂ ਨੂੰ ਖੁੱਲ੍ਹਾ ਨਹੀਂ ਰੱਖਾਂਗੇ ਤਾਂ ਬਹੁਤ ਵੱਡੀ ਸਮੱਸਿਆ ਹੋ ਜਾਂਦੀ ਹੈ। ਦੂਜੀ ਗਲਤੀ ਇਹ ਧਿਆਨ ਰੱਖਣੀ ਹੈ, ਮੱਝਾਂ ਦੇ ਵਿੱਚ ਲੋੜ ਤੋਂ ਜ਼ਿਆਦਾ ਖਵਾਉਣਾ ਵੀ ਬਹੁਤ ਜ਼ਿਆਦਾ ਖਤਰਨਾਕ ਹੈ, ਕਿਉਂਕਿ ਮੱਝਾਂ 'ਚ ਫੈਟੀ ਲਿਵਰ ਦੀ, ਲਿਵਰ 'ਤੇ ਚਰਬੀ ਚੜ੍ਹਨ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਲੋਕ ਇਹ ਦੇਖਦੇ ਆ ਵੀ ਮੱਝ ਦੇਖਣ ਨੂੰ ਸੋਹਣੀ ਲੱਗਣੀ ਚਾਹੀਦੀ ਹੈ, ਦੇਖਣ ਨੂੰ ਹੀ ਸੋਹਣੀ ਲੱਗਣੀ ਚਾਹੀਦੀ, ਦੁੱਧ ਦੇਣ ਨੂੰ ਵਧੀਆ ਹੋਣੀ ਚਾਹੀਦੀ ਹੈ। ਜਿਹੜੀਆਂ ਮੱਝਾਂ ਤੁਸੀਂ ਗੋਲੂ ਮੋਲੂ ਕਰ ਲੈਂਦੇ ਹੋ, ਉਹ ਮੱਝਾਂ ਦੇ ਵਿੱਚ ਫੈਟੀ ਲਿਵਰ ਹੋ ਜਾਂਦਾ ਹੈ, ਫੈਟੀ ਲਿਵਰ ਦੇ ਨਾਲ ਜੇ ਮਿਹਦੇ 'ਚ ਤੇਜ਼ਾਬੀਪਨ, ਰਿਊਮਨ 'ਚ ਤੇਜ਼ਾਬੀਪਨ ਹੋਵੇ, ਤਾਂ ਉਹ 'ਚ ਜਿਹੜਾ ਹੁੰਦਾ ਲਿਵਰ ਦੇ ਵਿੱਚ ਅਬਸੈਸ ਬਣ ਜਾਂਦੇ, ਲਿਵਰ 'ਚ ਫੋੜੇ ਬਣ ਜਾਂਦੇ ਆ। ਇਹੋ ਜਿਹੇ ਪਸ਼ੂ ਦੇਖਣ ਨੂੰ ਬਹੁਤ ਵਧੀਆ ਲੱਗਦੇ ਆ, ਬਹੁਤ ਸੋਹਣੇ ਹੁੰਦੇ ਆ, ਪਰ ਸੂਆ ਨਹੀਂ ਦਿੰਦੇ, ਦੁੱਧ ਨਹੀਂ ਦਿੰਦੇ, ਜੇਰ ਨਹੀਂ ਪੈਂਦੀ। ਔਰ ਇਹੋ ਜਿਹੇ ਪਸ਼ੂ ਜੇ ਇੱਕ ਵਾਰੀ ਬੈਠ ਜਾਣ ਤਾਂ ਇਹਨਾਂ ਦੀਆਂ ਪਿਛਲੀਆਂ ਲੱਤਾਂ ਬਿਲਕੁਲ ਡੈੱਡ ਹੋ ਜਾਂਦੀਆਂ, ਅਗਲੀ ਲੱਤਾਂ ਕੰਮ ਕਰਦੀਆਂ ਰਹਿੰਦੀਆਂ। ਇਹ ਬਹੁਤ ਹੀ ਖਤਰਨਾਕ ਬਿਮਾਰੀ ਹੈ, ਬਹੁਤ ਇਹਦੇ ਭਿਆਨਕ ਨਤੀਜੇ ਨਿਕਲਦੇ ਆ, ਪਸ਼ੂ ਦੀ ਮਰ ਕੇ ਜਾਨ ਛੁੱਟਦੀ ਹੈ। ਬਫਰ ਦੇ ਨਾਲ ਨਾਲ ਅਸੀਂ ਇਹ ਧਿਆਨ ਰੱਖਣਾ ਹੈ ਵੀ ਜਿਹੜਾ ਹੈਗਾ ਲਾਈਵ ਯੀਸਟ ਹੈ ਜਿਹੜਾ, ਉਹ ਵੀ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਾਲੇ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਮੱਝ ਸਾਡੀ ਸੂਪੀ, ਉਦੋਂ ਬਾਅਦ ਦੀ ਆਪਾਂ ਗੱਲ ਕਰ ਰਹੇ ਹਾਂ। ਬਫਰ, ਲਾਈਵ ਯੀਸਟ ਜਿਹੜਾ ਹੈਗਾ, ਕਾਲਾ ਨਮਕ, ਜਿਵੇਂ ਗਰਮੀਆਂ ਦਾ ਸੀਜ਼ਨ ਹੈ, ਪੋਟਾਸ਼ੀਅਮ ਕਾਰਬੋਨੇਟ, ਇਹ ਦੇਣੇ ਬਹੁਤ ਜ਼ਰੂਰੀ ਹੈ। ਔਰ ਤਾਜ਼ੀ ਸੂਈ ਮੱਝ ਦੇ ਵਿੱਚ ਅਸੀਂ ਇਹ ਧਿਆਨ ਰੱਖਣਾ, ਮੋਟੇ ਜਿਹੇ ਤੌਰ 'ਤੇ ਅਸੀਂ ਲਾਈਏ ਹਿਸਾਬ, ਜੇ ਸਾਡੀ ਮੱਝ ਬਾਰਾਂ ਤੇਰਾਂ ਕਿਲੋ, ਪੰਦਰਾਂ ਕਿਲੋ ਦੁੱਧ ਦੇ ਰਹੀ ਹੈ, ਪੰਦਰਾਂ ਕਿਲੋ ਦੁੱਧ ਵਾਲੀ ਜੇ ਮੱਝ ਹੈਗੀ ਤਾਂ ਉਹਨੂੰ ਸੱਤ ਤੋਂ ਅੱਠ ਕਿਲੋ FEED ਪੈਣੀ ਚਾਹੀਦੀ ਹੈ। ਮੱਝਾਂ ਦੇ ਵਿੱਚ ਕਿਉਂਕਿ ਫੈਟ ਬਹੁਤ ਜ਼ਿਆਦਾ ਹੁੰਦੀ ਹੈ, ਪਹਿਲਾ ਸਵਾ ਮਹੀਨਾ, ਡੇਢ ਮਹੀਨਾ ਜੇ ਊਰਜਾ ਦੀ ਘਾਟ ਹੋ ਜੇ ਤਾਂ ਮੱਝਾਂ ਦੇ ਵਿੱਚ ਕੀਟੋਸਿਸ ਜਿਹੜੀ ਹੈਗੀ, ਨੈਗੇਟਿਵ ਐਨਰਜੀ ਬੈਲੈਂਸ ਹੈ, ਜਿਹੜੀ ਸ਼ੂਗਰ ਘਟਣ ਦੀ ਪ੍ਰੋਬਲਮ ਹੈ, ਉਹ ਬਹੁਤ ਜ਼ਿਆਦਾ ਆ ਜਾਂਦੀ ਹੈ। ਔਰ ਇੱਕ ਵਾਰੀ ਮੱਝ ਤੁਹਾਡੀ ਜਿਹੜੀ ਹੈਗੀ ਕੀਟੋਸਿਸ 'ਚ ਚਲੀ ਗਈ, ਲਿੱਸੀ ਹੋਣੀ ਸ਼ੁਰੂ ਹੋ ਗਈ, ਜ਼ਿਆਦਾ ਖੁਰ ਗਈ, ਫਿਰ ਕੁਛ ਨਹੀਂ ਪਤਾ ਉਹਨੇ ਦੁਬਾਰਾ ਬੋਲਣਾ ਜਾਂ ਨਹੀਂ ਬੋਲਣਾ, ਗੱਭਣ ਰਹਿਣਾ ਜਾਂ ਨਹੀਂ ਰਹਿਣਾ। ਇਸ ਕਰਕੇ ਉਸ ਮੌਕੇ 'ਤੇ ਜਿਹੜਾ ਕੀ ਹੈ, ਬਾਈਪਾਸ ਫੈਟ ਹੈ ਜਿਹੜੀ, ਉਹਦੀ ਮਾਤਰਾ ਦੇਣੀ ਬਹੁਤ ਜ਼ਰੂਰੀ ਹੈ। ਔਰ ਇਹੋ ਜਿਹੇ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਰੋਜ਼ ਦੀ ਦੋ ਤੋਂ ਢਾਈ ਕਿੱਲੋ ਮੱਕੀ, ਡੇਢ ਦੋ ਕਿੱਲੋ ਸੋਇਆਬੀਨ, ਡੇਢ ਦੋ ਕਿੱਲੋ ਜਿਹੜੀ ਸਰ੍ਹੋਂ ਦੀ ਖਲ ਹੈ, ਮਸਟਰਡ ਡੀ ਓ ਸੀ, ਇਹਦੇ ਨਾਲ ਚੋਕਰ ਜਿਹੜਾ ਹੈਗਾ, ਛੋਲਿਆਂ ਦਾ ਛਿਲਕਾ ਜਿਹੜਾ ਹੈਗਾ, ਸੋਇਆਬੀਨ ਦਾ ਛਿਲਕਾ ਜਿਹੜਾ ਹੈਗਾ, ਇਹ ਚੀਜ਼ਾਂ ਦੇਣੀਆਂ ਯਕੀਨੀ ਬਣਾਓ। ਵੜੇਵੇਂ ਤੁਸੀਂ ਰਿੰਨ ਕੇ ਦੇ ਸਕਦੇ ਹੋ, ਬਹੁਤ ਸਾਰੇ ਪਸ਼ੂ ਪਾਲਕ ਦਿੰਦੇ ਆ, ਮੱਝਾਂ ਉੱਤੇ ਲੱਗੀਆਂ ਹੁੰਦੀਆਂ, ਪਰ ਇਹ ਯਾਦ ਰੱਖਣਾ ਸੀ ਵੀ ਜਦੋਂ ਵੀ ਵੜੇਵੇਂ ਵਰਤਣਾ, ਉਹਨਾਂ ਦੀ ਕੁਆਲਿਟੀ ਵੱਲ ਧਿਆਨ ਰੱਖਣਾ ਔਰ ਬਫਰ, ਲਾਈਵ ਯੀਸਟ, ਟੌਕਸਿਨ ਬਾਈਂਡਰ ਇਹ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਹੋਰ ਵੱਡੀ ਜਿਹੜੀ ਸਮੱਸਿਆ ਦੇਖੋ ਮੱਝਾਂ ਦੇ ਵਿੱਚ ਇਹ ਹੈ ਵੀ ਮੱਝਾਂ ਦੇ ਵਿੱਚ ਦੁੱਧ ਜਿਹੜਾ ਹੁੰਦਾ ਹੈ, ਬਹੁਤ ਜਲਦੀ ਮੱਝਾਂ ਦੁੱਧੋਂ ਭੱਜਣਾ ਸ਼ੁਰੂ ਕਰ ਦਿੰਦੀਆਂ। ਉਹਦਾ ਇੱਕ ਮੇਨ ਕਾਰਨ ਜਿਹੜਾ ਹੈਗਾ ਉਹ ਹੈਗਾ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਘਾਟ। ਲੋਕੀ ਚੋੜ-ਪੋੜ ਕਰਦੇ ਰਹਿੰਦੇ ਆ, ਬੇਸਿਕ ਚੀਜ਼ਾਂ ਨਹੀਂ ਕਰਦੇ ਹੈਗੇ। ਉਹਦੇ ਵਾਸਤੇ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਤੁਹਾਡੀ ਪੰਦਰਾਂ ਲੀਟਰ ਵਾਲੀ ਮੱਝ ਹੈ, ਉਹਨੂੰ ਤੁਸੀਂ ਦੋ ਸੌ ਗ੍ਰਾਮ ਮਿਨਰਲ ਮਿਕਸਚਰ ਰੋਜ਼ ਦਾ ਦੇਣਾ ਔਰ ਮਿਨਰਲ ਮਿਕਸਚਰ ਦਾ ਅਸਰ ਪੂਰਾ ਹੋਵੇ, ਇਸ ਕਰਕੇ ਉਹਨੂੰ ਡੇਢ ਸੌ ਗ੍ਰਾਮ ਦੇ ਕਰੀਬ ਬਫਰ ਦੇਣਾ। ਜੇ ਦੋਨਾਂ ਚੋਂ ਇੱਕ ਚੀਜ਼ ਵੀ ਤੁਸੀਂ ਛੱਡਤੀ ਤਾਂ ਤੁਹਾਡੀ ਮੱਝ ਨੇ ਕੋਈ ਨਾ ਕੋਈ ਵੱਡਾ ਪੰਗਾ ਪਾਉਣਾ ਹੀ ਪਾਉਣਾ ਗਾ। ਔਰ ਦੇਖੋ ਕੀ ਹੁੰਦਾ ਮੱਝਾਂ 'ਚ ਪ੍ਰੋਬਲਮ ਕੀ ਹੈ, ਮੱਝਾਂ ਇੱਕਦਮ ਜ਼ਿਆਦਾ ਖਾ ਲੈਂਦੀਆਂ, ਇਸ ਕਰਕੇ ਜੇ ਬਫਰ ਨਹੀਂ ਹੋਊਗਾ ਤਾਂ ਇਹਨਾਂ ਦੇ ਪੇਟ 'ਚ ਗੈਸ ਬਣੂਗੀ, ਅਫਾਰਾ ਹੋਊਗਾ, ਪੇਟ ਦਾ ਤੇਜ਼ਾਬੀਪਣ ਹੋਊਗਾ, ਜਿਹਦੇ ਨਾਲ ਬਹੁਤ ਜ਼ਿਆਦਾ ਸਮੱਸਿਆ ਆਉਣਗੀਆਂ।
ਉਸ ਤੋਂ ਇਲਾਵਾ ਦੇਖੋ, ਮੱਝਾਂ ਦੇ ਵਿੱਚ ਮੇਨ ਗੱਲ ਕੀ ਹੈ, ਬਰੂਸੀਲੋਸਿਸ ਦੀ ਪ੍ਰੋਬਲਮ ਹੈ ਜਿਹੜੀ, ਉਹ ਬਹੁਤ ਜ਼ਿਆਦਾ ਹੈਗੀ। ਇਸ ਕਰਕੇ ਮੱਝਾਂ ਦਾ ਰੈਗੂਲਰਲੀ ਬਰੂਸੈਲਾ ਵਾਸਤੇ ਟੈਸਟ ਕਰਾਉਣਾ ਜ਼ਰੂਰੀ ਹੈ। ਮੈਸਟਾਈਟਸ ਦੀ ਪ੍ਰੋਬਲਮ ਕੁਦਰਤੀ ਤੌਰ ਤੇ ਮੱਝਾਂ 'ਚ ਘੱਟ ਹੁੰਦੀ ਹੈ, ਕਿਉਂਕਿ ਮੱਝਾਂ ਦੇ ਵਿੱਚ ਜਿਹੜੀ ਟੀਟ ਕਨਾਲ ਹੁੰਦੀ ਹੈ, ਥਣ ਦੀ ਜਿਹੜੀ ਕਨਾਲ ਹੁੰਦੀ ਹੈ, ਉਹ ਲੰਬੀ ਹੁੰਦੀ ਹੈ। ਪਰ ਮੱਝਾਂ 'ਚ ਬੱਚੇਦਾਨੀ ਨਾਲ ਸੰਬੰਧਿਤ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਹੈ, ਬਹੁਤ ਜਲਦੀ ਆ ਜਾਂਦੀ ਹੈ। ਇਸ ਕਰਕੇ ਉਹਨਾਂ ਦਾ ਧਿਆਨ ਰੱਖਣ ਦੀ ਲੋੜ ਹੈ। ਦੇਖੋ, ਬਹੁਤ ਸਾਰੇ ਗੱਲਾਂ ਹੈਗੀਆਂ ਇਹਦੇ ਬਾਰੇ, ਆਪਾਂ ਅੱਜ ਬਹੁਤ ਸਾਰੀਆਂ ਗੱਲਾਂ ਕੀਤੀਆਂ, ਇਹਦੇ ਬਾਰੇ ਆਪਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਾਂਗੇ। ਪਰ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਜੇ ਤੁਸੀਂ ਮੱਝਾਂ ਵੀਹ ਲੀਟਰ ਵਾਲੀ ਤੋਂ ਵੀਹ ਲੀਟਰ ਲੈਣਾ ਹੈ, ਦਸ ਸੂਏ ਵੀ ਲੈਣੇ ਹੈ, ਤਾਂ ਹੁਣ ਵਿਗਿਆਨਕ ਸੋਚ ਅਪਣਾਉਣੀ ਜ਼ਰੂਰੀ ਹੈ। ਔਰ ਵਿਗਿਆਨਕ ਸੋਚ ਦੇ ਵਿੱਚ ਸਭ ਤੋਂ ਜ਼ਰੂਰੀ ਹੈ, ਪਹਿਲਾਂ ਆਪਾਂ ਗੱਲ ਕੀਤੀ ਹੈ ਕਾਫ ਸਟਾਰਟਰ, ਹੀਫਰ, ਟਰਾਂਜੀਸ਼ਨ ਤੇ ਦੁੱਧ ਦੇਣ ਵਾਲੇ ਪਸ਼ੂਆਂ ਦੀ ਸਹੀ FEED. ਮੈਂ ਤੁਹਾਨੂੰ ਇਹ ਗਰੰਟੀ ਕਰਦਾ ਵੀ ਜੇ ਤੁਸੀਂ ਵਿਗਿਆਨਕ ਸੋਚ ਅਪਣਾਓਗੇ, ਤੁਹਾਡੀਆਂ ਮੱਝਾਂ ਇਹ ਨਹੀਂ ਹੋਣਗੀਆਂ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਹੀ ਸੂਣ ਤੋਂ ਭੱਜ ਗਈਆਂ। ਤੁਹਾਨੂੰ ਮੱਝਾਂ ਦੋ ਤਿੰਨ ਮਹੀਨੇ ਪਹਿਲਾਂ ਡਰਾਈ ਕਰਨੀਆਂ ਪੈਣਗੀਆਂ। ਇਹ ਚੀਜ਼ਾਂ ਹੋ ਸਕਦੀਆਂ। ਦੇਖੋ, ਅਸੀਂ ਤੁਹਾਡੇ ਨਾਲ ਆ, ਕਰਨਾ ਤੁਸੀਂ ਹੈ, ਦੱਸਣਾ ਅਸੀਂ ਹੈ। ਕਰੋਗੇ ਤਾਂ ਹੀ ਰਿਜ਼ਲਟ ਮਿਲਣਗੇ। ਮਸਲੇ ਜਿਹੜੇ ਹੈਗੇ ਇਹ ਖੁਰਾਕ ਦੇ ਹੈ, ਇਹ ਖੁਰਾਕੀ ਮਸਲੇ ਹੈ, ਇਹ ਸਹੀ ਖੁਰਾਕ ਤੇ ਸਹੀ ਪ੍ਰਬੰਧਨ ਨਾਲ ਹੀ ਹੱਲ ਹੋਣੇ ਹੈ। ਨਾ ਇਹ ਦਵਾਈਆਂ ਨਾਲ ਹੱਲ ਹੋਏ ਹੈ, ਨਾ ਇਹ ਦਵਾਈਆਂ ਨਾਲ ਹੱਲ ਹੋਣੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।